ਦਾਤਾ ਮੈਂ ਕਲਮ ਉਠਾ ਲਈ ਤੇਰੇ ਸਹਾਰੇ ਤੇ, ਆਜਿਜ਼ ਹਾਂ ਮਿਹਰ ਕਰ ਦਿਓ ਕਰਮਾਂ ਦੇ ਮਾਰੇ ਤੇ। ਜੋਗੀ ਨਿਮਾਣਾ ਢਹਿ ਪਿਆ ਤੇਰੇ ਦਵਾਰੇ ਤੇ, ਹਿੰਦੀਆਂ ਦਾ ਬੇੜਾ ਪਾਰ ਲਾਇਆ ਤੂੰ ਤਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਪੰਥ ਤੋਂ ਲਾਲ ਵਾਰ ਤੇ। ਪਟਨੇ ਵਿੱਚ ਜਨਮ ਧਾਰ ਕੇ ਪਾਪੀ ਕਈ ਤਾਰੇ ਸੀ, ਭੀਖਮ ਜਿਹੇ ਫਕਰਾਂ ਵਾਲੇ ਸ਼ੰਕੇ ਨਿਵਾਰੇ ਸੀ। ਦਰਸ਼ਨ ਕਰ ਰਾਣੀ ਮੈਣੀ ਤਪਦੇ ਦਿਲ ਠਾਰੇ ਸੀ। ਹਿੰਦੀਆਂ ਲਈ ਪਿਤਾ ਭੇਜਤਾ ਦਿੱਲੀ ਕੁਰਬਾਨੀ ਨੂੰ, ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ। ਪਟਨੇ ਤੋਂ ਅਨੰਦਪੁਰ ਆ ਕੇ ਕਈਆਂ ਨੂੰ ਤਾਰਿਆ, ਕੀਤੀ ਜੇ ਬਹਿਸ ਕਿਸੇ ਨੇ ਖਿਆਲਾਂ ਨਾਲ ਹਾਰਿਆ। ਲੱਖਾਂ ਨੇ ਦਰਸ਼ਨ ਕਰਕੇ ਆਪਾ ਸਵਾਰਿਆ, ਅੱਖਾਂ ਨਾਲ ਵੇਖ ਜਰੇ ਨਾ ਮਾੜੇ ਦੀ ਹਾਨੀ ਨੂੰ, ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ। ਪੰਡਤਾਂ ਦੇ ਭਰਮ ਨਿਵਾਰੇ ਕਾਇਰਾਂ ਨੂੰ ਘੂਰਿਆ, ਸੋਧਣ ਦੀ ਕਰੀ ਤਿਆਰੀ ਵੈਰੀ ਖੰਗੂਰਿਆ। ਕੇਰ ਡਰਪੋਕ ਕੀਤੇ ਕਰਮਾਂ ਨੂੰ ਚੂਰਿਆ, ਦਿੱਤਾ ਸੀ ਜੀਵਨ ਪਹਿਲਾਂ ਜਿਉਂਦੇ ਨੂੰ ਮਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਦੁਖੀਆਂ ਤੋਂ ਲਾਲ ਵਾਰ ਤੇ। ਜਰੀਆਂ ਤਕਲੀਫਾਂ ਦਾਤਾ ਦੇਸ਼ ਲਈ ਬਣੀਆਂ ਤੂੰ, ਲਾਈਆਂ ਚਮਕੌਰ ਦੇ ਅੰਦਰੋਂ ਤੀਰਾਂ ਦੀਆਂ ਝੜੀਆਂ ਤੂੰ। ਤੋਰੀਆਂ ਸੋਹਣੇ ਦੇਸ਼ ਤੋਂ ਲਾਲਾਂ ਦੀਆਂ ਲੜੀਆਂ ਤੂੰ, ਰਣ ਦੇ ਵਿੱਚ ਬੱਚਿਆਂ ਦੀ ਸੀ ਦੇਤਾ ਕੁਰਬਾਨੀ ਨੂੰ, ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ, ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।